ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਚੌਵੀਵਾਂ। ਮੁਹੰਮਦਾ ਸੁਲਤਾਨ ਦੇ ਬੱਗੇ ਘੋੜੇ ਦੀ ਮਾਲਿਸ਼ ਕਰ ਰਿਹਾ ਸੀ। ਉਸ ਨਜ਼ੀਰਾਂ ਦੀ ਆਵਾਜ਼ ਸੁਣੀ, ਪਰ ਮੁਸਕਰਾ ਕੇ ਦੜ ਵੱਟ ਗਿਆ। ਉਹ ਇਕੱਲਾ ਸੀ ਤੇ ਚਾਹੁੰਦਾ ਸੀ ਨਜ਼ੀਰਾਂ ਹੋਰ ਨੇੜੇ ਆ ਜਾਵੇ। "ਵੇ ਮੁਹੰਮਦਿਆ, ਨਿੱਜੜਿਆ, ਕਿੱਥੇ ਮਰ ਗਿਆ? ਕੀ ਹੋਇਆ ਏ? ਘੋੜਸਾਲ ਸਿਰ ਉੱਤੇ ਚੁੱਕਣੀ ਲਈ ਏ?" ਉਸ ਦਾ ਗੁੱਸਾ ਗੁੱਝਾ ਹਾਸਾ ਨਿਕਲ ਗਿਆ। "ਤੂੰ ਬੋਲਦਾ ਕਾਹਤੋਂ ਨਹੀਂ ਬਈ, ਮੈਂ ਇੱਥੇ ਮਰਿਆ ਏਂ? ਕਦੇ ਆਪਣਿਆਂ ਨੂੰ ਜਿਉਂਦੇ ਵੀ ਕਰ ਲਿਆ ਕਰ। ਜ਼ਰੂਰ ਨਿੱਕੀਆਂ ਲਾਲ ਮਿਰਚਾਂ ਖਾ ਕੇ ਜੰਮੀ ਹੋਵੇਂਗੀ।" ਉਸ ਖਰਖਰੇ ਦੀ ਮਿੱਟੀ ਖੁਰਲੀ ਦੀ ਵੱਟ ਨਾਲ ਝਾੜੀ। "ਆ, ਤੇਰੀ ਵੀ ਮਾਲਿਸ਼ ਕਰਕੇ ਹੌਲੀ ਫੁੱਲ ਕਰ ਦਿਆਂ।" ਉਸ ਨਾਸਾਂ ਚੁੱਕਦਿਆਂ ਲੁੱਚੀ ਅੱਖ ਨਾਲ ਦੇਖਿਆ। "ਤੇਰੀਆਂ ਪਸਲੀਆਂ ਸੇਕ ਮੰਗਦੀਆਂ ਏ। ਕੋਈ ਨਾ, ਛੇਤੀ ਹੀ ਮੁਰਾਦ ਪੂਰੀ ਕੀਤੀ ਜਾਵੇਗੀ।" ਉਹ ਨਫ਼ਰਤ ਨਾਲ ਨੱਕ ਵੱਟ ਗਈ। "ਸਹੁੰ ਕੁਰਾਨ ਦੀ, ਤੇਰੇ ਮੁਸਕੀ ਪਿੰਡੇ ਦੀ ਮਹਿਕ ਮੈਨੂੰ ਝੱਲਾ ਕਰੀ ਜਾ ਰਹੀ ਐ। ਜਿਹੜੀ ਸਜ਼ਾ ਦੇਣੀ ਐ ਆਪ ਦੇ, ਸੀ ਕਰ ਜਾਵਾਂ, ਬੰਦੇ ਦਾ ਪੁੱਤ ਨਾ ਆਖੀਂ।" "ਬੰਦੇ ਦਾ ਪੁੱਤ ਤਾਂ ਤੂੰ ਹੀ ਏਂ। ਉਹ ਤੇਰਾ ਮਛੇਰੇਵਾਂ ਜ਼ਰੂਰ ਲਾਹੁਣਾ ਪਵੇਗਾ।" "ਕਿਉਂ, ਮੈਨੂੰ ਕੀ ਹੋਇਆ?" ਉਸ ਖਰਖਰਾ ਕੰਧ ਦੇ ਆਲੇ ਵਿੱਚ ਰੱਖ ਦਿੱਤਾ ਅਤੇ ਆਪ ਸਹਿਜ ਨਾਲ ਨਜ਼ੀਰਾਂ ਦੇ ਨੇੜੇ ਆ ਗਿਆ। "ਮੇਰਾ ਕਸੂਰ ਕੀ ਐ? ਤੈਨੂੰ ਪਿਆਰ ਕਰਦਾ ਹਾਂ। ਪਿਆਰ ਕਰਨਾ ਕੋਈ ਗੁਨਾਹ ਨਹੀਂ।" "ਗੁਨਾਹ ਹੈ। ਇਹ ਸਜ਼ਾ ਪਹਿਲਾਂ ਸੁਲਤਾਨ ਨੂੰ ਮਿਲਣੀ ਚਾਹੀਦੀ ਐ।" "ਅੱਛਾ, ਤੂੰ ਬਹਾਦਰ ਸੁਲਤਾਨ ਦੀਆਂ ਰੀਸਾਂ ਕਰਨ ਨੂੰ ਫਿਰਦਾ ਏਂ?" ਉਸ ਢਾਕਾਂ ਉੱਤੇ ਹੱਥ ਰੱਖੇ ਹੋਏ ਸਨ। "ਤੇਲੀ ਜਨਮ ਤੋਂ ਬੁਜ਼ਦਿਲ ਹੁੰਦੇ ਐ। ਤੂੰ ਪਸ਼ੂਆਂ ਦੀ ਸੇਵਾ ਕਰਦਾ ਈ ਚੰਗਾ ਲੱਗਦਾ ਏਂ।" ਮੁਹੰਮਦੇ ਨੂੰ ਤੇਲੀ ਦੀ ਬੁਜ਼ਦਿਲ ਵਾਲੀ ਕਾਨੀ ਪੁੱਛ ਕੇ ਸੁੱਟ ਗਈ। ਉਸ ਨਜ਼ੀਰਾਂ ਦੀ ਬਾਂਹ ਫੜ ਲਈ ਅਤੇ ਉਸ ਨੂੰ ਖਿੱਚ ਕੇ ਹਨੇਰੇ ਖੂੰਜੇ ਲੈ ਗਿਆ। "ਵੇ ਬੱਕਰਿਆ, ਮਰ ਜਾਣਿਆ, ਕੋਈ ਵੇਖ ਲਊ। ਆਪਣੇ ਨਾਲ ਮੇਰੀ ਕਿਉਂ ਮਿੱਟੀ ਪੁੱਟਦਾ ਏਂ?" ਉਹ ਪੂਰਾ ਜ਼ੋਰ ਲਾ ਕੇ ਬਾਂਹ ਛੁਡਾਉਣ ਦਾ ਯਤਨ ਕਰ ਰਹੀ ਸੀ। ਡਰਦੀ ਉੱਚੀ ਵੀ ਨਹੀਂ ਸੀ ਬੋਲਦੀ। ਉਹਦੇ ਹੌਲੀ ਬੋਲਣ ਨਾਲ ਮੁਹੰਮਦਾ ਹੋਰ ਵੀ ਸ਼ੇਰ ਹੋ ਗਿਆ। ਉਸ ਨਜ਼ੀਰਾਂ ਨੂੰ ਆਪਣੀ ਹਿੱਕ ਦੇ ਬਰਾਬਰ ਚੁੱਕ ਲਿਆ। ਜਦੋਂ ਉਹ ਚੁੰਮਣ ਲੱਗਾ, ਕੁੜੀ ਨੇ ਉਸ ਦਾ ਇੱਕ ਹੂਰਾ ਧਰ ਦਿੱਤਾ। "ਨਜ਼ੀਰਾਂ, ਹੁਣ ਭਾਵੇਂ ਵੱਢ ਦੇ, ਛੱਡਾਂਗਾ ਨਹੀਂ।" "ਮੈਨੂੰ ਛੱਡ ਦੇ ਝੋਟਿਆ, ਨਹੀਂ ਰੌਲਾ ਪਾ ਦੇਵਾਂਗੀ।" "ਹੁਣ ਤੂੰ ਰੌਲਾ ਪਾ ਚੁੱਕੀ।" ਉਹ ਸਮਝਦਾ ਸੀ, ਇਹ ਸ਼ੋਰ ਪਾਉਣਾ ਹੁੰਦਾ ਹੁਣ ਤੱਕ ਘੋੜਸਾਲ ਸਿਰ ਉੱਤੇ ਚੁੱਕ ਲੈਂਦੀ। "ਮੈਂ ਮਰ ਜਾਵਾਂਗਾ ਤੇਰੇ ਬਿਨਾਂ, ਤੂੰ ਕਿਉਂ ਨਹੀਂ ਸਮਝਦੀ? ਮੁਹੰਮਦਿਆ, ਮੈਨੂੰ ਛੱਡ ਦੇ।" ਉਹ ਨਜ਼ੀਰਾਂ ਦੇ ਬੋਲਾਂ ਵਿੱਚ ਨਰਮੀ ਉਤਰ ਆਈ ਸੀ। "ਮੈਨੂੰ ਮੇਰੀ ਮੁਹੱਬਤ ਦਾ ਯਕੀਨ ਦੇ। ਸਾਰੀ ਉਮਰ ਤੇਰੀ ਚਾਕਰੀ ਕਰਾਂਗਾ।" ਉਹ ਦੀਵਾਨਗੀ ਦਾ ਫੜਿਆ ਹੋਇਆ ਸੀ। "ਕਦੇ ਫੇਰ ਸਹੀ।" ਉਹਦੀਆਂ ਅੱਖਾਂ ਵਿੱਚ ਇਕਰਾਰ ਮੁਸਕਾ ਰਿਹਾ ਸੀ। "ਅੱਜ ਵੀ ਸਹੀ, ਫੇਰ ਵੀ ਸਹੀ। ਲੁੱਟ ਲੈ ਮੌਜ ਬਹਾਰਾਂ, ਨਿੱਤ ਨਹੀਂ ਜਵਾਨੀ ਆਉਣੀ।" ਉਹ ਮਨ ਦੀਆਂ ਭਾਵਨਾ ਗਾ ਰਿਹਾ ਸੀ। "ਅੱਛਾ, ਮੈਨੂੰ ਛੱਡ ਦੇ, ਮੈਂ ਜਾਂਦੀ ਨਹੀਂ।"
ਊਂ ਤੂੰ ਲੁੱਚਿਆਂ ਦਾ ਪੀਰ ਏਂ।" ਉਸ ਦੇ ਚਿੱਟੇ ਦੰਦ ਮੋਤੀ ਬਣੇ ਮਹਿਕ ਰਹੇ ਸਨ। "ਬੱਲੀਏ, ਤੂੰ ਮਰਜ਼ੀ ਬਣਾ ਲੈ, ਤੇਰਾ ਹਾਂ, ਤੇਰਾ ਹੀ ਰਹਾਂਗਾ।" ਮੁਹੰਮਦਾ ਪੂਰੀ ਲਹਿਰ ਵਿੱਚ ਆਇਆ ਹੋਇਆ ਸੀ। ਆਖੇਂ ਤਾਂ ਸੁਲਤਾਨ ਹਜ਼ੂਰ ਨੂੰ ਨਿਕਾਹ ਦੀ ਗੱਲ ਕਰਾਂ। "ਮੈਨੂੰ ਨਹੀਂ ਪਤਾ।" ਉਹਦੀ ਛਾਤੀ ਵਿੱਚ ਮੁੱਕਾ ਮਾਰ ਕੇ ਉਹ ਥੋੜ੍ਹੀ ਵਿੱਥ ਕਰ ਲਈ। ਪਾਸੇ ਵੱਟਦਿਆਂ ਤਾਂ ਹੁਣ ਗੁਜ਼ਾਰੇ ਨਹੀਂ ਹੋਣੇ। ਮੁਹੰਮਦੇ ਨੇ ਉਸ ਨੂੰ ਮੁੜ ਬਾਹਾਂ ਵਿੱਚ ਲੈ ਲਿਆ। "ਓਏ ਰੱਬਾ, ਮੇਰੀ ਜਾਨ ਕਿਉਂ ਕੱਢਣੀ ਲਈ ਐ?" ਉਹ ਹੌਂਕਦੇ ਸਾਹ ਨਾਲ ਸਿਰ ਝਝਕਿਆ। "ਰਾਤ ਨੂੰ ਆਵਾਂਗੀ।" "ਨਾ, ਫੇਰ ਬਹੁਤੇ ਦਿਨ ਤੈਨੂੰ ਹੀ ਸੇਕ ਦੇਣਾ ਪਵੇਗਾ।" ਉਸ ਨਜ਼ੀਰਾ ਦੇ ਦੋਵੇਂ ਕੰਨ ਫੜ ਲਏ। "ਸੋਹਣੀ ਨਾਲੋਂ ਮਿੱਠੀ ਬਹੁਤੀ ਏ।" "ਹਾਏ ਰੱਬਾ, ਜਿਹੜੇ ਕੰਮ ਆਈ ਸੀ ਉਹ ਤਾਂ ਭੁੱਲ ਹੀ ਗਈ। ਤੂੰ ਬੇਈਮਾਨ ਸਾਰੇ ਮਾਂਡੂ ਦਾ।" ਨਜ਼ੀਰਾ ਨੇ ਲਗਾਤਾਰ ਮੁਹੰਮਦੇ ਦੇ ਕਈ ਮੁੱਕੀਆਂ ਜੜ ਦਿੱਤੀਆਂ। "ਤੇਰਾ ਲੱਗਦਾ ਕਬਰਾਣੀ ਦੇ ਗੁਸਲਖ਼ਾਨੇ ਦਾ ਪਾਣੀ ਫੇਰ ਰੁਕ ਗਿਆ ਏ।" "ਕਿਉਂ, ਕੀ ਹੋ ਗਿਆ?" "ਨਾਲੀ ਵਿੱਚ ਕੁਝ ਫਸ ਗਿਆ ਲੱਗਦਾ ਏ, ਮੇਰੀ ਤਾਂ ਵਾਹ ਨਹੀਂ ਗਈ।" ਉਸ ਚੂੰਡੀ ਭਰ ਕੇ ਕੰਨ ਛੁਡਾ ਲਏ। "ਨਾਲੀ ਧਰਲ-ਧਰਲ ਪਾਣੀ ਦੇਵੇਗੀ, ਪਰ ਹੁਣ ਆਪਣੀ ਪੱਕੀ ਨਾ।" "ਹੁਣ ਤੈਨੂੰ ਸੁਲਤਾਨ ਦੀ ਮੋਹਰ ਲਾ ਕੇ ਦੇਵਾਂ।" ਨਜ਼ੀਰਾ ਸੱਦ ਕੇ ਕਹਿ ਗਈ। "ਪਰ ਹੈ ਤਾਂ ਤੂੰ ਪੱਕਾ ਬਦਮਾਸ਼।" "ਇਸ ਬਦਮਾਸ਼ੀ ਤੋਂ ਸਦਕੇ ਜਾਵਾਂ ਜਿਸ ਨਜ਼ੀਰਾ ਬੇਗਮ ਮੈਨੂੰ ਬਖ਼ਸ਼ੀ। ਫਾਲਤੂ ਅਚਨੇ-ਮਚਨੇ ਨਾ ਕਰ ਤੇ ਆ ਕੇ ਪਾਣੀ ਚਾਲੂ ਕਰ, ਮੈਂ ਚੱਲੀ।" "ਦੋ ਕੁ ਪਲ ਹੋਰ, ਤੇਰਾ ਮੂੰਹ ਵੇਖਿਆਂ ਦਿਲ ਦੀ ਭੁੱਖ ਲਹਿੰਦੀ ਐ ਨਜ਼ੀਰੋ।" "ਕੋਈ ਵੇਖੂਗਾ ਮੂਰਖਾ, ਮਹਿਲ ਵਿੱਚੋਂ ਦੁੱਧ ਦੀ ਮੱਖੀ ਵਾਂਗ ਵਗਾਹ ਮਾਰਨਗੇ। ਤੂੰ ਕਿਉਂ ਨਹੀਂ ਸਮਝਦਾ?" ਨਜ਼ੀਰਾ ਨੇ ਪੂਰਾ ਹੱਥ ਉਸ ਦੀਆਂ ਨਾਸਾਂ ਵਿੱਚ ਚਾੜ੍ਹ ਦਿੱਤਾ। "ਤੇਰੀ ਆਸ਼ਕੀ ਚੈਨ ਨਹੀਂ ਲੈਣ ਦਿੰਦੀ, ਤੂੰ ਚੱਲ, ਮੈਂ ਆਇਆ।" ਨਜ਼ੀਰਾ ਬੁੱਲ੍ਹਾਂ ਨੂੰ ਦੰਦਾਂ ਵਿੱਚ ਲੈ ਕੇ ਘੂਰੀਆਂ ਵੱਟਦੀ ਤੁਰ ਗਈ। ਮੁਹੰਮਦਾ ਅੰਗੜਾਈ ਭਰ ਕੇ ਰਹਿ ਗਿਆ। ਅੱਜ ਕਿੰਨਾ ਭਾਗਾਂ ਵਾਲਾ ਦਿਨ ਐ। ਰੱਬਾ, ਗੁਸਲਖ਼ਾਨੇ ਦੀ ਨਾਲੀ ਰੋਜ਼ ਹੀ ਖ਼ਰਾਬ ਹੋ ਜਾਇਆ ਕਰੇ। ਹਾਏ, ਆਪਣੀ ਮਹਿਬੂਬਾ ਦਾ ਪਿਆਰ ਪਾ ਕੇ ਕੋਈ ਵੀ ਸੁਲਤਾਨ ਬਣ ਸਕਦਾ ਏ ਤੇ ਭਾਵੇਂ ਹੁਕਮ ਹਾਸਲ ਨਾ ਵੀ ਹੋਵੇ, ਪਰ ਮਨ ਦੀ ਬਾਦਸ਼ਾਹੀ ਕਿਹੜਾ ਸਾਲਾ ਖੋਹ ਲਵੇਗਾ। ਉਹ ਲਹਿਰ ਵਿੱਚ ਚੁਟਕੀਆਂ ਮਾਰਦਾ ਮਲਖ਼ਾਨੇ ਆ ਗਿਆ। ਲੋਹੇ ਦੀ ਲੰਬੀ ਸੀਖ, ਹਥੌੜੀ ਤੇ ਕੁਝ ਹੋਰ ਸੰਦ ਲੈ ਕੇ ਗੁਸਲਖ਼ਾਨੇ ਦਾ ਪਾਣੀ ਚਾਲੂ ਕਰਨ ਤੁਰ ਪਿਆ। ਪਿਆਰ ਦੀ ਝੰਜੋੜੀ ਨਜ਼ੀਰਾ ਦੇ ਹਾਲੇ ਹੋਸ਼ ਨਹੀਂ ਪਰਤੇ ਸਨ। ਇਹ ਕੀ ਹੋ ਗਿਆ? ਮੈਂ ਮੁਹੰਮਦੇ ਨੂੰ ਬਦਮਾਸ਼ੀ ਕਰਨ ਦੀ ਇੰਨੀ ਖੁੱਲ੍ਹ ਕਿਉਂ ਦਿੱਤੀ? ਉਹ ਬੁਜ਼ਦਿਲ ਨਹੀਂ ਸੀ, ਮੈਂ ਹੀ ਬੱਕਰੀ ਬਣ ਕੇ ਗਈ ਸਾਂ। ਪਰ ਉਹ ਬਘਿਆੜ ਵੀ ਨਹੀਂ ਸੀ। ਪਤਾ ਨਹੀਂ ਪਤਾ ਹੀ ਨਹੀਂ ਲੱਗਾ ਕਿ ਉਸ ਦੀ ਬੁੱਕਲ ਨੇ ਕੀ ਕਰ ਦਿੱਤਾ। ਮੈਂ ਸੱਚੀਂ-ਮੁੱਚੀਂ ਵਿਰੋਧ ਨਹੀਂ ਕਰ ਰਹੀ ਸੀ। ਸਗੋਂ ਉਹ ਹੋਰ-ਹੋਰ ਹੱਲਾਸ਼ੇਰੀ ਫੜਦਾ ਗਿਆ ਤੇ ਫਿਰ ਬਦਮਾਸ਼ੀ ਪੱਕੀ ਹੋ ਗਈ। ਸ਼ਰਮ ਦੀ ਲਾਲੀ ਉਸ ਦਾ ਰੋਹ-ਰੋਹ ਸੂਹਾ ਕਰ ਗਈ। ਅੱਛਾ, ਇਹਨੂੰ ਪਿਆਰ ਆਖਦੇ ਆ। ਪਰ ਇਹ ਇੰਨੀ ਮਾੜੀ ਗੱਲ ਤਾਂ ਨਹੀਂ। ਇਸੇ ਲੋਰ ਵਿੱਚ ਮਨਸੂਰ ਵਰਗੇ ਆਸ਼ਿਕ ਨਾਅਰੇ ਮਾਰਦੇ ਸੂਲੀ ਚੜ੍ਹ ਜਾਂਦੇ ਆ। ਮਿੱਠੇ ਦਾ ਪਤਾ ਗੁੜ ਖਾ ਕੇ ਹੀ ਲੱਗਦਾ ਏ। ਇਹ ਤਾਂ ਬਾਵਰੇ ਪਤੰਗਿਆਂ ਦੀ ਦੁਨੀਆ ਏ। ਮੇਰੇ ਖ਼ੁਦਾਇਆ, ਤੂੰ ਬਖ਼ਸ਼ਿਆ ਏ, ਹਮੇਸ਼ਾ ਲਈ ਦੇਈਂ ਰੱਖੀਂ।
ਉਸ ਬੂਹੇ 'ਤੇ ਠੱਕ-ਠੱਕ ਸੁਣੀ। ਮੁਹੰਮਦ ਅੰਦਰ ਆਉਣ ਦੀ ਸੈਨਤ ਦੇ ਰਿਹਾ ਸੀ। ਨਜ਼ੀਰਾਂ ਨੇ ਬਾਰ ਖੋਲ੍ਹ ਦਿੱਤਾ ਤੇ ਪਰਦਾ ਪਾਸੇ ਕਰਦਿਆਂ ਆਉਣ ਵਾਲੇ ਨੂੰ ਚਾਰੇ ਚੌਕੇ ਪੈ ਗਈ। "ਮੈਂ ਕੁਮਰਾਣੀ ਨੂੰ ਦੱਸ ਦੇਨਾਂ ਮੁਹੰਮਦੇ, ਮੈਨੂੰ ਜ਼ੋਰ-ਜ਼ੋਰੀ।" "ਕੋਈ ਨਾ, ਮੈਂ ਸੁਲਤਾਨ ਨੂੰ ਦੱਸਾਂਗਾ, ਸੁੱਖੀ ਤੂੰ ਵੀ ਨਹੀਂ ਬਚੇਂਗੀ।" ਉਹ ਨਹਿਲੇ ਉੱਤੇ ਦਹਿਲਾ ਮਾਰ ਗਿਆ। "ਚੱਲ-ਚੱਲ, ਕੰਮ ਕਰ ਆਪਣਾ, ਵੱਡਾ ਸੁਲਤਾਨ ਦਾ ਘੋੜਾ।" ਬਰਾਬਰੋਂ ਲੰਘਦੇ ਨੇ ਉਸ ਪਿੱਠ ਵਿੱਚ ਮੁੱਕੀ ਮਾਰ ਦਿੱਤੀ। "ਤੈਨੂੰ ਤਾਂ ਮਸੀਤੇ ਜਵਾਕ ਫੜਨ ਲਈ ਮੁੱਲਾ ਬਣਨਾ ਚਾਹੀਦਾ ਏ।" ਉਹ ਪੀੜ ਦੀ ਕਸੀਸ ਵੱਟ ਗਿਆ। "ਹੋਰ ਕਿਸੇ ਨੂੰ ਨਾ ਸਹੀ, ਮੈਨੂੰ ਤਾਂ ਹਯਾਤਾਂ ਪੜ੍ਹਾ ਦੇਵੇਂਗੀ। ਮੈਂ ਵੀ ਤੇਲੀ ਦਾ ਪੁੱਤ ਆਂ, ਤੇਰੀ ਆਕੜ ਚੋਪੜ ਕੇ ਰੱਖ ਦੇਵਾਂਗਾ।" ਉਹ ਗੁਸਲਖ਼ਾਨੇ ਜਾ ਵੜਿਆ। ਉਹਨਾਂ ਦੋਹਾਂ ਦੀ ਇਹ ਅੜਕਣਾ-ਮੜਕਣਾ ਆਖ਼ਰੀ ਸਾਹਾਂ ਤੱਕ ਚੱਲਦੀ ਰਹੀ। ਧੰਨਵਾਦ ਜੀ।